ਦਾ ਵੱਡਾ ਹਿੱਸਾ ਰਾਵੀ ਦਰਿਆ ਦੇ ਹੜ੍ਹ ਦੇ ਹੇਠ ਆਇਆ ਸੀਗਾ। ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਦੀਨਾਨਗਰ ਦੇ ਪਿੰਡ ਹਸਨਪੁਰ ਵਿੱਚ ਆਏ ਆ, ਜਿੱਥੇ ਪਸ਼ੂਆਂ ਦੇ ਚਾਰੇ ਦੀ ਵੱਡੀ ਘਾਟ ਮਹਿਸੂਸ ਕੀਤੀ ਜਾ ਰਹੀ ਸੀ। ਇਸ ਕਰਕੇ ਜ਼ਿਲ੍ਹਾ ਗੁਰਦਾਸਪੁਰ ਦੇ ਹੀ ਕੁਝ ਬਾਹਰੀ ਪਿੰਡਾਂ ਦੇ ਲੋਕ ਇੱਥੇ ਹਰਾ ਚਾਰਾ ਲੈ ਕੇ ਆਏ ਆ, ਕਿਉਂਕਿ ਤੇ ਹਰੇ ਚਾਰੇ ਦੀ ਵੱਡੀ ਜਿਹੜੀ ਮੁਸ਼ਕਲ ਜਿਹੜੀ ਪਾਈ ਜਾ ਰਹੀ ਆ। ਸਾਡੇ ਨਾਲ ਕੁਝ ਇੱਥੇ ਲੋਕ ਹਾਜ਼ਰ ਨੇ ਔਰ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਆ ਕਿ ਇੱਥੇ ਕੀ ਹਾਲਾਤ ਨੇ। ਸੋ ਤੁਹਾਡਾ ਕਿਹੜਾ ਪਿੰਡ ਆ ਜੀ?
ਸਾਡਾ ਜੀ ਕੋਟ ਧੰਦਲ, ਅਸੀਂ ਹਰਾ ਚਾਰਾ ਲੈ ਕੇ ਆਏ।
ਤੁਸੀਂ ਕਿਹੜੇ?
ਹਾਂਜੀ, ਪਿੰਡ ਹਲਕਾ ਕਾਦੀਆਂ, ਪਿੰਡ ਕੋਟ ਧੰਦਲ ਤੋਂ ਹਰਾ ਚਾਰਾ ਲੈ ਕੇ ਆਏ ਆ। ਇਹਨਾਂ ਬੰਦਿਆਂ ਨਾਲ ਅਸੀਂ ਸੰਪਰਕ ਕੀਤਾ ਟੈਲੀਫੋਨ ਤੇ, ਇਹਨਾਂ ਨੂੰ ਦੱਸਿਆ ਵੀ ਸਾਨੂੰ ਹਰੇ ਚਾਰੇ ਦੀ ਜ਼ਰੂਰਤ ਆ ਤੇ ਸਾਡੇ ਵਾਸਤੇ ਉਹ ਲੈ ਕੇ ਆਓ। ਹੁਣ ਇਹਨਾਂ ਨੂੰ ਅਸੀਂ ਇਹ ਵੀ ਪੁੱਛ ਲਿਆ ਵੀ ਤੁਹਾਨੂੰ ਅੱਗੇ ਕਿਹੜੀ ਚੀਜ਼ ਦੀ ਜ਼ਰੂਰਤ ਆ, ਉਹ ਅਸੀਂ ਆਪਣੇ ਨੋਟ ਕਰਨੇ ਆ ਕਾਗਜ਼ ਤੇ, ਤਾਂ ਅਸੀਂ ਕੋਸ਼ਿਸ਼ ਕਰਾਂਗੇ ਵੀ ਜ਼ਰੂਰੀ ਸੇਵਾ ਨਿਭਾ।
ਸੋ ਪਿੰਡ ਹਸਨਪੁਰ ਦੇ ਵੀ ਵਸਨੀਕ ਸਾਡੇ ਨਾਲ ਆ। ਇਹ ਪਿੰਡ ਕੋਟ ਧੰਦਲ ਹਲਕਾ ਕਾਦੀਆਂ ਤੋਂ। ਕੀ ਨਾਂ ਤੁਹਾਡਾ?
ਸੂਬੇਦਾਰ ਸਰੂਪ ਸਿੰਘ।
ਇਹ ਸੂਬੇਦਾਰ ਸਰੂਪ ਸਿੰਘ ਹੁਣੀ ਜਿਹੜੀ ਆ ਇਹ ਸੇਵਾ ਲੈ ਕੇ ਪਹੁੰਚੇ ਆ। ਤੁਸੀਂ ਇਸੇ ਪਿੰਡ ਦੇ ਵਸਨੀਕ ਹੋ?
ਨਹੀਂ ਜੀ, ਮੈਂ ਪਿੰਡ ਚਿੱਟੀ ਦਾ ਜੀ।
ਅੱਛਾ ਜੀ।
ਹਾਂ, ਇਸ ਇਲਾਕੇ ਦਾ, ਤੇ ਮੇਰੀ ਯੂਨਿਟ ਦੇ ਸੂਬੇਦਾਰ ਸਰੂਪ ਸਿੰਘ ਸਾਹਿਬ ਨੇ, ਜਿਹਨਾਂ ਮੇਰੇ ਨਾਲ ਕੰਟੈਕਟ ਕੀਤਾ ਸੀ ਕਿ ਤੁਹਾਡੇ ਏਰੀਏ ਵਿੱਚ ਕਿਹੜੀ ਚੀਜ਼ ਦੀ ਜ਼ਰੂਰਤ ਹੈ। ਤੇ ਬਾਕੀ ਰਾਸ਼ਨ ਪਾਣੀ ਤਾਂ ਕਾਫੀ ਆ ਚੁੱਕਾ ਹੈ। ਉਸ ਦਿਨ ਤੋਂ ਹੀ, ਤਕਰੀਬਨ 26 ਤਰੀਕ ਤੋਂ ਹੀ, ਜਿਸ ਦਿਨ ਹੜ੍ਹ ਆਇਆ ਸੀ, ਟਰਾਲੀਆਂ ਰਾਸ਼ਨ ਪਾਣੀ ਦੀਆਂ ਆਉਣ ਲੱਗ ਪਈਆਂ ਸੀ। ਹਰੇ ਚਾਰੇ ਦੀ ਘਾਟ ਕਰਕੇ, ਤੂੜੀ ਦੀ ਘਾਟ ਕਰਕੇ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਸਾਡੇ ਇਲਾਕੇ ਵਿੱਚ ਪਸ਼ੂਆਂ ਵਾਸਤੇ ਹਰੇ ਚਾਰੇ ਦੀ ਘਾਟ ਹੈ। ਇਹ ਕੋਟ ਧੰਦਲ ਤੋਂ
ਜਿਵੇਂ ਆ ਗੰਨੇ ਦੀ ਫਸਲ ਸਾਹਮਣੇ ਦਿਖ ਰਹੀ ਆ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਜਰਾ ਉਧਰ ਗੰਨੇ ਦੀ ਫਸਲ ਵੱਲ ਜਿਹੜਾ ਉਹ ਜ਼ੂਮ ਕਰਕੇ ਦਿਖਾ ਦਿੱਤਾ ਜਾਵੇ। ਪਰ ਤੁਸੀਂ ਇਹ ਵੇਖੋ, ਅੱਛਾ, ਇੱਥੇ ਜਿਹੜਾ ਹੈਗਾ, ਜਿਵੇਂ ਆ ਗੰਨੇ ਦੀ ਫਸਲ ਜਿਹੜੀ ਬਚ ਗਈ ਆ, ਕੀ ਹਰਾ ਚਾਰਾ ਜਿਹੜਾ ਵਾ ਉਹ ਨਹੀਂ ਇਦਾਂ ਬਚਿਆ?
ਹਰੇ ਚਾਰੇ ਦੀ
ਗੰਨਾ ਸਹੀ ਦੇਖਣ ਨੂੰ ਮਿਲ ਰਿਹਾ, ਹਰਾ ਚਾਰਾ।
ਹਰੇ ਚਾਰੇ ਬਾਰੇ ਜੋ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਹਰੇ ਪ੍ਰੋਬਲਮ ਇਹ ਆ ਕਿ ਦਰਿਆ ਦੇ ਵਿੱਚ ਜਦੋਂ ਪਾਣੀ ਆਇਆ, ਕਾਫੀ ਦੜ ਲਾਲ ਰੰਗ ਦਾ ਘੱਟਾ ਮਿੱਟੀ ਗੰਦਾ ਜੋ ਚਾਰੇ ਉੱਪਰ ਪੈ ਗਿਆ। ਜਾਂ ਤਾਂ ਇਹਨੂੰ ਕਾਫੀ ਜ਼ਿਆਦਾ ਮੀਂਹ ਪਏ, ਇਹ ਘੱਟਾ ਮਿੱਟੀ ਝੜ ਜਾਏ ਤੇ ਡੰਗਰ ਖਾ ਸਕਦੇ ਆ, ਅਦਰਵਾਈਜ਼ ਡੰਗਰ ਬਿਮਾਰ ਹੋਣ ਦੇ ਚਾਂਸ ਹੈ ਔਰ ਨਾ ਹੀ ਡੰਗਰ ਖਾਣਗੇ। ਇਹ ਤੋਂ ਇਲਾਵਾ ਕਾਫੀ ਗੰਦੀ ਮੁਸ਼ਕ ਹੈ ਪਾਣੀ ਖੜਾ ਹੋਣ ਕਰਕੇ ਪੱਠਿਆਂ ਵਿੱਚ, ਜਿਸ ਕਰਕੇ ਇਹ ਪੱਠੇ ਖਾਣ ਯੋਗ ਨਹੀਂ ਰਹਿ ਗਏ ਜੀ।
ਤੁਹਾਡੇ ਕੋਲ ਵੀ ਪਸ਼ੂ ਹੈਗੇ ਆ?
ਹਾਂਜੀ, ਹੈ ਸਰ।
ਤੇ ਤੁਹਾਡਾ ਚਾਰੇ ਦਾ ਕੀ ਪ੍ਰਬੰਧ ਆ?
ਚਾਰੇ ਦਾ ਬਹੁਤ ਮਾੜਾ ਹਾਲ ਹੀ ਸਾਡੇ ਜੀ।
ਹਾਂ।
ਹਾਂਜੀ, ਆਹ ਭਾਜੀ
ਜਿਹੜਾ ਕੋਈ ਤੂੜੀ ਰੱਖੀ ਜਾਂ ਹੋਰ ਕੁਝ ਬਚਿਆ ਕਿ ਜਾਂ ਡੁੱਬ ਗਿਆ ਸਾਰਾ?
ਨਹੀਂ, ਤੂੜੀ ਸਾਰੀ ਡੁੱਬ ਗਈ ਜੀ। ਤੂੜੀ ਦੇ ਥੱਲੇ ਲੱਕ ਲੱਕ ਪਾਣੀ ਸੀ, ਉਹ ਸਾਰੀ ਤੂੜੀ ਰੁੜ ਗਈ ਆ। ਤੂੜੀ ਹੁਣ ਮੁੱਠ ਵੀ ਹੈ ਨਹੀਂ ਕੋਲ। ਹੁਣ ਭਾਜੀ ਹੁਣ ਚਾਰਾ ਲੈ ਕੇ ਆਏ ਆ, ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਅਸੀਂ।
ਨਹੀਂ, ਇਹ ਤੇ ਹੁਣ ਹਰਾ ਚਾਰਾ ਲੈ ਆਏ ਆ ਨਾ, ਇਹਦੇ ਵਾਸਤੇ ਤੂੜੀ ਦੀ ਵੀ ਕੋਈ ਪਹੁੰਚ ਹੋਈ ਆ, ਕੋਈ ਲੈ ਕੇ ਆਇਆ ਇੱਥੇ?
ਹਾਂਜੀ। ਤੂੜੀ ਆਂਡੀ ਆ ਸਰ, ਤੂੜੀ ਬਹੁਤ ਆਈ ਆ। ਅੱਗੇ ਵੀ ਸਾਨੂੰ ਲੋੜ ਆ ਤੂੜੀ ਦੀ। ਉਦੋਂ ਤੂੜੀਆਂ ਟਰਾਲੀਆਂ ਆਈਆਂ, ਕੱਲ੍ਹ ਵੀ ਆਈਆਂ ਚਾਰ ਪੰਜ ਟਰਾਲੀਆਂ, ਪਰਸੋਂ ਵੀ ਆਈਆਂ ਸੀ। ਅੱਜ ਫੇਰ ਸਾਨੂੰ ਆਪਣਾ ਨੰਬਰ ਦੇ ਕੇ ਗਏ ਕਿ ਤੁਹਾਨੂੰ ਜਦੋਂ ਤੂੜੀ ਤੁਹਾਨੂੰ ਲੋੜ ਆ, ਸਾਨੂੰ ਫੋਨ ਕਰੋ ਤੂੜੀ।